वीर सेना के जवानों को सम्मान देने के लिए ये यात्रा यहां से निकाली जाती है। 101 ਫੁੱਟ ਤਿਰੰਗਾ, लंबा तिरंगा, इसके अलावा हर नौजवान के हाथ में राष्ट्रीय ध्वज और एक अद्भुत वातावरण है। ਆਪਰੇਸ਼ਨ ਸਿੰਦੂਰ ਦਾ ਇੱਕ ਵਧੀਆ ਰਿਜ਼ਲਟ ਹੈ ਕਿ ਹਿੰਦੁਸਤਾਨ ਦੇ ਕਿਸੇ ਕੋਨੇ ਤੇ ਵੀ ਇੱਕ ਵੀ ਮਿਜ਼ਾਈਲ ਨਹੀਂ ਡਿੱਗਣ ਦਿੱਤੀ ਔਰ ਪਾਕਿਸਤਾਨ ਦੇ ਹਰ ਕੋਨੇ ਚ ਅੰਦਰ ਘੁਸ ਕੇ ਜਾ ਕੇ ਸੈਨਾ ਨੇ ਜਵਾਬ ਵੀ ਦਿੱਤਾ। ਮੈਂ ਸਲੂਟ ਕਰਨਾ ਭਾਰਤ ਦੀ ਵੀਰ ਸੈਨਾ ਨੂੰ। ਭਾਰਤ ਦੀ ਵੀਰ ਸੈਨਾ ਦੇ ਜਾਬਾਜ਼ ਵੀਰਤਾ ਦੇ ਕਾਰਨ ਇਹ ਸਫਲਤਾ ਮਿਲੀ।
ਆਪਰੇਸ਼ਨ ਸਿੰਦੂਰ ਤੋਂ ਬਾਅਦ ਅੱਜ BJP ਵੱਲੋਂ ਖਾਸ ਤੌਰ ਦੇ ਉੱਤੇ ਗੁਰੂ ਨਗਰੀ ਦੇ ਵਿੱਚ Tarun Chugh ਹੋਣਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਤਿਰੰਗਾ ਯਾਤਰਾ ਜਿਹੜੀ ਕੱਢੀ ਜਾਣੀ ਹੈ। ਤਾਂ ਤਿਰੰਗਾ ਤੁਸੀਂ ਵੇਖ ਸਕਦੇ ਹੋ ਕਿ 100 ਫੁੱਟ ਦੇ ਕਰੀਬ ਜੋ ਇਹ ਤਿਰੰਗਾ ਤਿਆਰ ਕਰਵਾਇਆ ਗਿਆ, ਤਾਂ ਕਾਫੀ ਜ਼ਿਆਦਾ ਜੋ ਕਹਿ ਸਕਦੇ ਕਿ ਖੁਸ਼ੀ ਦਾ ਮਾਹੌਲ, ਜਿੱਥੇ ਕਿ ਗੁਰੂ ਨਗਰੀ ਦੇ ਲੋਕ ਨੇ ਆਰਮੀ ਦਾ ਧੰਨਵਾਦ ਕਰ ਰਹੇ ਨੇ, ਸਰਕਾਰ ਦਾ ਧੰਨਵਾਦ ਕਰ ਰਹੇ ਨੇ। ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਜੋ ਇਸ ਤਿਰੰਗਾ ਜੋ ਯਾਤਰਾ ਦੇ ਵਿੱਚ ਅੱਜ ਸ਼ਹਿਰ ਵਾਸੀ ਜੋ ਕਿ ਮਹਾਮੰਤਰੀ Tarun Chugh ਹੋਣਾਂ ਦੇ ਨਾਲ ਇਸ ਤਿਰੰਗਾ ਯਾਤਰਾ ਦੇ ਵਿੱਚ ਜੋ ਹਿੱਸਾ ਬਣਨਗੇ। ਤਾਂ ਇਹ ਦੇਖ ਸਕਦੇ ਹੋ ਕਿ ਖੁਸ਼ੀ ਦਾ ਜੋ ਮਾਹੌਲ ਜੋ ਪੂਰੇ ਸ਼ਹਿਰ ਵਾਸੀਆਂ ਦੇ ਮਨਾਂ ਦੇ ਵਿੱਚ ਹੈਗਾ ਇਸ ਵਕਤ, ਕਿਉਂਕਿ ਕਾਫੀ ਜ਼ਿਆਦਾ ਜੋ ਇਹ ਤਿਰੰਗਾ ਯਾਤਰਾ ਨੂੰ ਲੈ ਕੇ ਜੇ ਕਹਿ ਲਈਏ ਕਿ ਇਹ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਕਹਿ ਲਈਏ ਤੇ ਕਾਫੀ ਉਤਸ਼ਾਹ ਸੀਗਾ ਦੇਸ਼ ਵਾਸੀਆਂ ਦੇ ਵਿੱਚ। ਇੱਕ ਬੜਾ ਹੀ ਵੱਡਾ ਜੋ ਉਸ ਵੇਲੇ ਆਪਰੇਸ਼ਨ ਸਿੰਦੂਰ ਜੋ ਚਲਾਇਆ ਗਿਆ ਸੀਗਾ ਪਹਿਲਗਾਮ ਦੇ ਵਿੱਚ, ਜਿਸ ਤਰ੍ਹਾਂ ਦੇ ਨਾਲ ਆਤੰਕੀ ਹਮਲਾ ਹੁੰਦਾ, ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਹੋਣਾਂ ਵੱਲੋਂ ਆਪਰੇਸ਼ਨ ਸਿੰਦੂਰ ਚਲਾਇਆ ਜਾਂਦਾ ਹੈ। ਤਾਂ ਇਹ ਦੇਖ ਸਕਦੇ ਹੋ ਆਪਰੇਸ਼ਨ ਸਿੰਦੂਰ ਦੇ ਜੋ ਪੂਰਨ ਤੌਰ ਤੇ ਸਕਸੈਸ ਹੋਣ ਤੋਂ ਬਾਅਦ ਇਸ ਤਰ੍ਹਾਂ ਦੇ ਨਾਲ ਦੇਸ਼ ਭਰ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜੋ ਤਿਰੰਗਾ ਯਾਤਰਾ ਜੋ ਰੈਲੀ ਜਿਹੜੀ ਆ ਕੱਢੀ ਜਾ ਰਹੀ ਆ। ਤਾਂ Tarun Chugh ਵੀ ਇੱਥੇ ਮੌਜੂਦ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਲੇਕਿਨ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ 100 ਫੁੱਟ ਦਾ ਜੋ ਤਿਰੰਗਾ ਤਿਆਰ ਕਰਾ ਕੇ ਗੁਰੂ ਨਗਰੀ ਦੇ ਵਿੱਚ ਅੱਜ ਜਿਹੜੀ ਯਾਤਰਾ ਜਿਹੜੀ ਆ ਕੱਢੀ ਜਾਣੀ ਹੈ। ਤਾਂ ਇਹ ਤਸਵੀਰਾਂ ਲਗਾਤਾਰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਾਡੇ ਨਾਲ Tarun Chugh ਜੋ ਨੇ ਮੌਜੂਦ ਹੈਗੇ ਨੇ। ਤਾਂ ਇਹ ਦੇਖ ਸਕਦੇ Chugh ਸਾਹਿਬ, ਅੱਜ ਜਿਹੜੀ ਰੈਲੀ ਕੱਢੀ ਜਾ ਰਹੀ ਹੈ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਉਤਸ਼ਾਹ ਜੋ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ।
ਬਿਟੀਆ, ਬਿਟੀਆ, ਉੱਚਾ ਫੜਨਾ, ਉੱਚਾ ਉੱਚਾ, ਚਲੋ।
ਤਾਂ Chugh ਸਾਹਿਬ ਕਿਵੇਂ ਵੇਖਦੇ ਹੋ ਤੁਸੀਂ ਅੱਜ, ਕਿਉਂਕਿ ਕਾਫੀ ਜ਼ਿਆਦਾ ਉਤਸ਼ਾਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਅੱਜ 100 ਫੁੱਟ ਤੋਂ ਵੀ ਜ਼ਿਆਦਾ ਜੋ ਤਿਰੰਗਾ ਜੋ ਅੱਜ ਲੰਬਾ ਇੱਥੇ ਲੈ ਕੇ ਜਿਹੜਾ ਰੈਲੀ ਕੱਢੀ ਜਾਣੀ ਹੈ, ਤਿਰੰਗਾ ਯਾਤਰਾ ਕੱਢੀ ਜਾਣੀ ਹੈ। Chugh ਸਾਹਿਬ, ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਇਸ ਯਾਤਰਾ ਦੀ ਜਿਹੜੀ ਤਸਵੀਰ ਹੈ ਉਹ ਸਾਂਝੀ ਲਗਾਤਾਰ ਕੀਤੀ ਜਾਵੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਤਰੁਣ ਚੁੱਘ ਨੇ, ਉਹਨਾਂ ਵੱਲੋਂ ਲਗਾਤਾਰ ਜੋ ਦੇਸ਼ ਦਾ ਤਿਰੰਗਾ ਉਹ ਲਹਿਰਾਇਆ ਜਾ ਰਿਹਾ। ਤਾਂ ਅੱਜ ਇਸ ਤਿਰੰਗਾ ਯਾਤਰਾ ਦੀ ਜੋ ਸ਼ੁਰੂਆਤ ਆ ਉਹਨਾਂ ਦੇ ਦਫ਼ਤਰ ਵਿਖੇ ਕੀਤੀ ਜਾਣੀ ਆ। ਤਾਂ ਇਹ ਜੋ ਉਤਸ਼ਾਹ ਤੁਸੀਂ ਵੇਖ ਸਕਦੇ ਹੋ ਕਿ ਦੇਸ਼ ਦੇ ਉੱਤੇ ਇੱਕ ਮਾਣ ਕਹਿ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਬਦਲਾ ਲਿੱਤਾ ਗਿਆ ਪਾਕਿਸਤਾਨ ਤੋਂ। ਤਾਂ ਭਾਰਤ ਮਾਤਾ ਕੀ ਜੈ ਲਗਾਤਾਰ ਜੋ ਨਾਰੇ ਜਿਹੜੇ ਲਗਾਏ ਜਾ ਰਹੇ ਨੇ, ਤਾਂ ਵੰਦੇ ਭਾਰਤ ਵੀ ਜੋ ਇੱਥੇ ਲਗਾਤਾਰ ਜੋ ਨਾਰੇ ਲਗਾਏ ਜਾ ਰਹੇ ਨੇ। ਤੇ ਇਹ ਤਸਵੀਰਾਂ ਲਗਾਤਾਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਲਗਾਤਾਰ ਇਹ ਜੋ ਤਸਵੀਰਾਂ ਸਾਂਝੀਆਂ ਕੀਤੀ ਜਾਣ ਕਿ ਤਰੁਣ ਚੁੱਘ ਹੋਣਾਂ ਵੱਲੋਂ ਅੱਜ ਜਿਹੜੀ ਇੱਕ ਰੈਲੀ ਜੋ ਯਾਤਰਾ ਕਹਿ ਸਕਦੇ ਹਾਂ ਜੋ ਸਟਾਰਟ ਕਰਕੇ ਆਪਣੇ ਦਫ਼ਤਰ ਤੋਂ ਗੁਰੂ ਨਗਰੀ ਦੇ ਵਿੱਚ ਯਾਤਰਾ ਕੱਢੀ ਜਾਣੀ ਹੈ। ਤਾਂ ਇਹ ਖਾਸ ਤੇ ਅਹਿਮ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਜਗਬਾਣੀ ਟੀਵੀ ਤੇ। ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਤਿਰੰਗਾ ਲਹਿਰਾਇਆ ਜਾ ਰਿਹਾ ਤਰੁਣ ਚੁੱਘ ਹੋਣਾਂ ਵੱਲੋਂ। ਤਾਂ ਗੱਲ ਵੀ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ। ਜੀ ਚੁੱਘ ਸਾਹਿਬ, ਅੱਜ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਤਰੁਣ ਚੁੱਘ ਉਹਨਾਂ ਦੇ ਸਾਥੀਆਂ ਦੇ ਨਾਲ ਅੱਜ ਜਿਹੜੀ ਤਿਰੰਗਾ ਯਾਤਰਾ ਗੁਰੂ ਨਗਰੀ ਦੇ ਵਿੱਚ ਕੱਢੀ ਜਾਣੀ ਹੈ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਇੱਥੋਂ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਤਾਂ ਨਾਲ ਹੀ ਚੁੱਘ ਸਾਹਿਬ
वीर सेना के जवानों को सम्मान देने के लिए ये यात्रा यहाँ से निकाली जाए, जिसमें army band, retired army officers लेकर आए हैं। 101 फुट तिरंगा, लंबा तिरंगा। इसके अलावा हर नौजवान के हाथ में राष्ट्रीय ध्वज और एक अद्भुत वातावरण है। सब और नारे लग रहे हैं, भारत की वीर सेना जिंदाबाद, ऑपरेशन सिंदूर जिंदाबाद, आतंक का मुकाबला करेंगे, करेंगे, करेंगे।
ਚੁੱਘ ਸਾਹਿਬ, ਲੱਗੇ ਜਿਹੜਾ ਆਪਰੇਸ਼ਨ ਸਿੰਦੂਰ ਸੀ, ਉਹਨੇ ਮੁੜ ਜਵਾਬ ਦਿੱਤਾ ਜੀ ਪਾਕਿਸਤਾਨ?
ਆਪਰੇਸ਼ਨ ਸਿੰਦੂਰ ਦਾ ਇੱਕ ਵਧੀਆ ਰਿਜ਼ਲਟ ਹੈ ਕਿ ਹਿੰਦੁਸਤਾਨ ਦੇ ਕਿਸੇ ਕੋਨੇ ਤੇ ਵੀ ਇੱਕ ਵੀ ਮਿਜ਼ਾਈਲ ਨਹੀਂ ਡਿੱਗਣ ਦਿੱਤੀ ਔਰ ਪਾਕਿਸਤਾਨ ਦੇ ਹਰ ਕੋਨੇ ਚ ਅੰਦਰ ਘੁਸ ਕੇ ਜਾ ਕੇ ਸੈਨਾ ਨੇ ਜਵਾਬ ਵੀ ਦਿੱਤਾ।
ਸਭ ਤੋਂ ਵੱਡਾ ਤਿਰੰਗਾ ਕਿੰਨੇ ਮੀਟਰ ਦਾ?
ਐਸਾ ਹੈ ਕਿ ਮੈਂ ਭਾਰਤ ਦੀ ਵੀਰ ਸੈਨਾ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਐਡਾ ਵਧੀਆ ਆਪਰੇਸ਼ਨ ਚਲਾਇਆ ਕਿ ਇੱਕ ਵੀ ਮਿਜ਼ਾਈਲ ਨੂੰ ਥੱਲੇ ਨਹੀਂ ਡਿੱਗਣ ਦਿੱਤਾ। ਮੈਂ ਸਲੂਟ ਕਰਨਾ ਭਾਰਤ ਦੀ ਵੀਰ ਸੈਨਾ ਨੂੰ। ਭਾਰਤ ਦੀ ਵੀਰ ਸੈਨਾ ਦੇ ਜਾਬਾਜ਼ ਵੀਰਤਾ ਦੇ ਕਾਰਨ ਇਹ ਸਫਲਤਾ ਮਿਲੀ।
ਕਿੰਨਾ
ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਅੱਜ ਤਰੁਣ ਚੁੱਘ ਹੋਣਾ ਵੱਲੋਂ ਜਿਹੜੀ ਇੱਕ ਰੈਲੀ, ਕਿਉਂਕਿ ਇੱਕ ਯਾਤਰਾ, ਤਿਰੰਗਾ ਯਾਤਰਾ ਦਾ ਜੋ ਆਗਾਜ਼ ਕੀਤਾ ਗਿਆ, ਤਾਂ ਗੁਰੂ ਨਗਰੀ 'ਚ ਵੱਖ-ਵੱਖ ਬਾਜ਼ਾਰਾਂ 'ਚ ਹੁੰਦਾ ਹੈ ਜੋ ਯਾਤਰਾ ਕੱਢੀ ਜਾਣੀ ਆ। ਤਾਂ ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਦੇ ਜੋ ਸਕਸੈਸ ਹੋਣ ਤੋਂ ਬਾਅਦ ਇਹ ਜੋ ਯਾਤਰਾ ਜਿਹੜੀ ਆ ਦੇਸ਼ ਭਰ ਦੇ ਵਿੱਚ ਕੱਢੀ ਜਾ ਰਹੀ ਹੈ। BJP ਵੱਲੋਂ ਵੱਖ-ਵੱਖ ਜਗ੍ਹਾਵਾਂ ਦੇ ਉੱਤੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਜਿਹੜੀ ਰੈਲੀ ਕੱਢੀ ਜਾ ਰਹੀ ਹੈ। ਤਾਂ ਗੁਰੂ ਨਗਰੀ ਦੇ ਵਿੱਚ ਅੱਜ ਤਰੁਣ ਚੁੱਘ ਹੋਣਾ ਵੱਲੋਂ ਇਹ ਜੋ ਯਾਤਰਾ, ਜੋ ਰੈਲੀ ਦੇ ਰੂਪ ਦੇ ਵਿੱਚ ਇੱਥੇ ਯਾਤਰਾ ਜਿਹੜੀ ਆ ਕੱਢੀ ਜਾ ਰਹੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।